ਅੱਜ ਸਵੇਰੇ ਹੋਈ ਤੇਜ਼ ਬਾਰਿਸ਼ ਤੇ ਹਵਾ ਤੋਂ ਬਾਅਦ ਇੱਕ ਕਾਰ ਤੇ ਦਰੱਖਤ ਡਿੱਗ ਪਿਆ। ਦੱਸ ਦਈਏ ਕਿ ਫਰੀਦਕੋਟ ਕੋਟਕਪੂਰਾ ਰੋਡ ਤੇ ਚਲਦੀ ਕਾਰ ਦੇ ਉੱਪਰ ਇੱਕ ਦਰੱਖਤ ਡਿੱਗਿਆ। ਕਾਰ ਦੇ ਵਿੱਚ ਇੱਕੋ ਪਰਿਵਾਰ ਦੇ ਪੰਜ ਜੀ ਸ਼ਾਮਲ ਸਨ, ਜਿਨ੍ਹਾਂ ਦੇ ਕਾਫੀ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ।
ਭਾਈ ਇੱਕ ਹੋਰ ਤੇ ਕਿਹੜਾ ਭਾਈ ਬੇਟਾ, ਆਰਾਮ ਨਾਲ, ਆਰਾਮ ਨਾਲ। ਇਹਨਾਂ ਨੂੰ ਨਾਲ ਲੱਗੇ ਹੁਣ ਕੋਈ ਨਹੀਂ ਘਬਰਾਉਣਾ। ਉਹ ਬਚਾ ਲਓ, ਬਚਾ ਲਓ, ਧਿਆਨ ਨਾਲ, ਧਿਆਨ ਨਾਲ ਟੁੱਟ ਜਾਏ। ਉਹ ਗਰਦਨ ਫਸੀ ਹੋਈ ਵਿਚਾਰੇ ਨੇ, ਧਿਆਨ ਨਾਲ।
ਚਲਾਉਂਦਾ ਕੌਣ- ਚਲਾਉਂਦਾ ਕੌਣ?
ਭਾਈ ਆਪਾਂ ਇਹ ਮੱਤ ਕੁਛ ਨਹੀਂ ਹੈ ਬਾਬੂ, ਮੰਮਾ ਠੀਕ ਆ।
ਹੱਥ ਮਾਰ।
ਮਾਤਾ ਭਾਈ ਆ ਲੈ ਪੁੱਤਾ ਫੜ। ਠੀਕ ਆ, ਠੀਕ ਆ ਪੁੱਤ, ਠੀਕ ਆ, ਠੀਕ ਆ।